ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਅਜਿਹਾ ਇਲਾਜ ਦੱਸਣ ਜਾ ਰਹੇ ਹਾਂ ਜੋ ਕਿ ਸਿਰਫ ਨਾ ਮਾਤਰ, ਮਤਲਬ ਕਹਿ ਦੋ ਆਪਾਂ ਪੰਜਾਹ ਰੁਪਏ ਦੇ ਵਿੱਚ ਤੁਸੀਂ ਆਪਦਾ ਗਠੀਆ ਠੀਕ ਕਰ ਸਕਦੇ ਹੋਗੇ। ਤੇ ਅੱਜ ਆਪਾਂ ਤੁਹਾਨੂੰ ਡਾਕਟਰ ਸਾਹਿਬ ਰਾਜੇਸ਼ ਜੀ ਨਾਲ ਮਿਲਾਉਣ ਜਾ ਰਹੇ ਹਾਂ, ਜੋ ਕਿ ਉਹ ਜਿਵੇਂ ਕਿ ਬਲੱਡ ਪ੍ਰੈਸ਼ਰ ਹੋ ਗਿਆ, ਗਠੀਆ ਹੋ ਗਿਆ, ਉਹਨਾਂ ਨੂੰ ਇੱਕ ਸਕਿੰਟ ਦੇ ਵਿੱਚ ਕਿੱਦਾਂ ਦੂਰ ਕਰ ਦਿੰਦੇ ਨੇ। ਅ, ਨਮਸਕਾਰ ਡਾਕਟਰ ਸਾਹਿਬ।
ਨਮਸਕਾਰ ਜੀ।
ਤੇ ਰਾਜੇਸ਼ ਜੀ, ਦੱਸੋਗੇ ਤੁਸੀਂ ਜਿਹੜਾ ਗਠੀਏ ਦਾ ਜ਼ਿਕਰ ਅ, ਮੈਨੇ ਹੁਣੇ ਕੀਤਾ ਗਾ, ਉਹ ਤੁਸੀਂ ਕਿੱਦਾਂ ਠੀਕ ਕਰਦੇ ਹੋ ਪੰਜਾਹ ਰੁਪਏ ਦੇ ਵਿੱਚ ਹੀ?
ਹੁਣ ਸਰ, ਜਿਸ ਤਰ੍ਹਾਂ ਗਠੀਏ ਦੇ ਵਿੱਚ ਆਪਣੇ ਹੱਥ ਦੇ ਵਿੱਚ ਨਾ ਜ਼ਿਆਦਾ ਪ੍ਰੋਬਲਮ ਹੱਥਾਂ ਦੇ ਵਿੱਚ ਆਉਂਦੀ ਆ, ਹੱਥਾਂ ਦੇ ਵਿੱਚ ਅਕੜਾਓ ਆ ਜਾਂਦਾ ਅਤੇ ਅੱਟਣ ਬਣ ਜਾਂਦੇ ਨੇ, ਇਹ ਜਿਹੜੇ ਜੁਆਇੰਟ ਹੈ ਕੰਮ ਨਹੀਂ ਕਰ ਰਹੇ ਹੁੰਦੇ।
ਹੂੰ।
ਅਤੇ ਉਹਦੇ ਲਈ ਇੱਕ ਸੌਖਾ ਜਿਹਾ ਬਹੁਤ ਹੀ ਸਰਲ ਉਪਾਅ ਹੈ, ਇਹਨੂੰ ਸੁਜੋਕ ਰਿੰਗ ਕਹਿੰਦੇ ਹਾਂ ਆਪਾਂ।
ਜਿਹੜਾ ਦਿਖਾ ਦੋਗੇ ਦਰਸ਼ਕਾਂ ਨੂੰ?
ਜੇਕਰ ਇਹ ਸੁਜੋਕ ਰਿੰਗ ਹੈ, ਬੜੀ ਬਹੁਤ ਛੋਟੀ ਜਿਹੀ ਕੀਮਤ ਹੈ, ਪੰਜਾਹ ਕੁ ਰੁਪਏ ਦਾ ਹੈਗਾ। ਅਤੇ ਜੇਕਰ ਇਸ ਨੂੰ ਆਪਾਂ ਉਂਗਲ ਦੇ ਵਿੱਚ ਦੇਖ ਰਹੇ ਹੋ ਤੁਸੀਂ, ਇਸ ਨੂੰ ਆਪਾਂ ਉੱਪਰ ਇਸ ਤਰ੍ਹਾਂ ਚੜ੍ਹਾਉਂਦੇ ਹੋਏ ਫਿਰ ਨੀਚੇ ਉਤਾਰਦੇ ਹਾਂ, ਇਸ ਤਰ੍ਹਾਂ ਚਾਰ ਤੋਂ ਪੰਜ ਵਾਰ ਕਰਦੇ ਹਾਂ ਅਤੇ ਨਾਲ ਦੀ ਨਾਲ ਆਪਾਂ ਨੂੰ ਪਤਾ ਲੱਗਦਾ ਹੈ ਕਿ ਸਾਨੂੰ ਰਿਜ਼ਲਟ ਮਿਲਿਆ।
ਦਿਖਾ ਦਿਓ।
ਅਤੇ ਜੇਕਰ ਇਸ ਨੂੰ ਅਸੀਂ ਸਾਰੇ ਉਂਗਲਾਂ 'ਤੇ ਹੀ ਕਰਨਾ ਆਪਾਂ, ਅਤੇ ਜੇਕਰ ਇਸ ਨੂੰ ਅਸੀਂ ਦਿਨ 'ਚ ਦੋ ਵਾਰ ਕਰ ਲੈਂਦੇ ਹਾਂ, ਜ਼ਿਆਦਾ ਨਹੀਂ ਕਰਨਾ, ਪੰਜ ਪੰਜ ਵਾਰ ਇੱਕ ਇੱਕ ਉਂਗਲ 'ਤੇ ਕਰਨਾ ਹੈਗਾ, ਅਤੇ ਰਿਜ਼ਲਟ ਤਾਂ ਨਾਲ ਦੀ ਨਾਲ ਨਾਲ ਦੀ ਨਾਲ ਤੁਹਾਨੂੰ ਜੇ ਅਕੜਾਹਟ ਹੋਏਗੀ, ਜੇ ਤੁਹਾਡਾ ਉਂਗਲਾਂ ਮੁੜ ਨਹੀਂ ਰਹੀਆਂ ਹੋਣਗੀਆਂ, ਤਾਂ ਜੇਕਰ ਤੁਹਾਡੀਆਂ ਉਂਗਲਾਂ ਸੱਤਰ ਪਰਸੈਂਟ ਨਹੀਂ ਮੁੜ ਰਹੀਆਂ ਹੈਗੀਆਂ ਤਾਂ ਉਸੇ ਟਾਈਮ ਉਹ ਪੰਜਾਹ ਪਰਸੈਂਟ ਤੁਹਾਡੀਆਂ ਮੁੜਨੀਆਂ ਸ਼ੁਰੂ ਹੋ ਜਾਣਗੀਆਂ।
ਹੂੰ। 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 ਉਹ ਲੱਖਾਂ ਰੁਪਏ ਖਰਚ ਕਰ ਦਿੰਦੇ ਨੇ ਨਾ ਲੋਕ, ਪਤਾ ਨਹੀਂ ਯੂਪੀ ਤੱਕ, ਪਤਾ ਨਹੀਂ ਕਿੱਥੇ ਕਿੱਥੇ ਲਾ ਦਿੰਦੇ ਨੇ। ਜਿੱਥੇ ਵੀ ਯਾਨੀ ਕਿ ਜਿਹੜਾ ਦੁਖੀ ਹੁੰਦਾ, ਜਿਸ ਉਹ ਕਹਿੰਦੇ ਨੇ ਪਤਾ ਨਹੀਂ ਜੋ ਧਰਤੀ ਦੇ ਐਂਡ ਤੱਕ ਪਹੁੰਚ, ਉੱਥੇ ਵੀ ਪਹੁੰਚਣ ਦੀ ਕੋਸ਼ਿਸ਼ ਕਰੇਗਾ ਜਿਸ ਨੂੰ ਦੁੱਖ ਹੋਏਗਾ। ਤੇ ਤੁਸੀਂ ਇਹਦਾ ਅ, ਮਤਲਬ ਦੱਸ ਰਹੇ ਹੋ ਕਿ ਜੋ ਗਠੀਆ ਹੈਗਾ ਇੱਕ ਮਤਲਬ ਬਹੁਤ ਪੇਨਫੁੱਲ ਬਿਮਾਰੀ ਹੈਗੀ, ਠੀਕ ਹੈ ਨਾ?
ਬਿਲਕੁਲ ਬਿਲਕੁਲ,
ਤੇ ਤੁਸੀਂ ਇਹ ਦੱਸ ਰਹੇ ਹੋ ਕਿ ਪੰਜਾਹ ਰੁਪਏ ਦੇ ਵਿੱਚ ਹੀ ਠੀਕ ਕਰ ਦਿੰਦੇ ਹੋ।
ਹਾਂ, ਮਤਲਬ ਜਿਹੜੇ ਜਿਹੜੇ ਹੱਥਾਂ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਹੈਗੀ ਆ, ਉਹਦੇ ਲਈ ਤਾਂ ਇਹ ਬਿਲਕੁਲ ਕਾਰਗਰ ਸਿੱਧ ਹੁੰਦਾ। ਔਰ ਉਸ ਤੋਂ ਇਲਾਵਾ ਜੇਕਰ ਜਿਹੜੀ ਪ੍ਰੋਬਲਮ ਹੈਗੀ ਆ ਜੁਆਇੰਟਸ ਦੇ ਵਿੱਚ ਆ ਗਈ ਹੈ, ਤਾਂ ਉਹਦੇ ਲਈ ਐਕਸਰਸਾਈਜ਼ਿਸ ਨੇ, ਉਹ ਤੁਸੀਂ ਕਰਕੇ ਉਹਦਾ ਲਾਭ ਲੈ ਸਕਦੇ ਹੋ। ਮਤਲਬ ਇਹ ਤਾਂ ਜਾਦੂ ਵਾਲਾ ਅਸਰ ਹੈ ਜਿਹੜਾ ਹੱਥਾਂ ਦੇ ਉੱਤੇ ਹੈ, ਤੁਸੀਂ ਆਪ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਤੁਸੀਂ ਮੇਰੇ ਤੋਂ ਕਰਵਾਉਣਾ। ਤੁਸੀਂ ਇਹ ਰਿੰਗ ਲੈ ਕੇ ਜਾਓ, ਆਪ ਕਰ ਲਓ, ਕਿਸੇ ਤੋਂ ਕਿਸੇ ਥਾਂ ਤੋਂ ਮਿਲਦੀ ਹੈ, ਉੱਥੋਂ ਲੈ ਕੇ ਤੁਸੀਂ ਕਰ ਸਕਦੇ ਹੋ, ਤਾਂ ਉੱਥੋਂ ਵੀ ਬੈਨੀਫਿਟ ਮਿਲਦਾ।
ਤੇ ਸਾਨੂੰ ਥੋੜ੍ਹਾ ਦੱਸੋਗੇ, ਤੁਹਾਡੇ ਲਈ ਹੋਰ ਵੀ ਇੰਸਟਰੂਮੈਂਟ ਨੇਗੇ, ਉਹਨਾਂ ਦਾ ਜਿਹੜੇ ਐਕਿਊਪ੍ਰੈਸ਼ਰ ਆ ਨਾ, ਉਸ ਨੂੰ ਆਪਾਂ ਕਿਵੇਂ ਰਿਲੀਫ ਪਾ ਸਕਦੇ ਹਾਂ?
ਇਹ ਜਿੰਮੀ ਦੇ ਨਾਲ ਆਪਾਂ ਜਿਹੜਾ ਹੈਗਾ ਇਹਦੀ ਪੁਆਇੰਟ ਹੈਗੇ ਪੂਰੇ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਸਕਦੇ ਹਾਂ। ਜਿਵੇਂ ਇੱਕ ਮਿੰਟ ਤੱਕ ਇਸ ਨੂੰ ਪ੍ਰੈਸ ਕਰਨਾ, ਇੱਕ ਚੀਜ਼ ਹੋਰ ਨਾਲ ਦੀ ਨਾਲ ਹੈ, ਜਿਵੇਂ ਤੁਹਾਡੇ ਹਾਰਟ ਦੇ ਵਿੱਚ ਪ੍ਰੋਬਲਮ ਹੈ, ਤੁਸੀਂ ਇਹ ਪੁਆਇੰਟ ਨੂੰ ਪ੍ਰੈਸ ਕਰਦੇ ਹੋ ਤੇ ਨਾਲ ਦੀ ਨਾਲ ਡਾਇਗਨੋਜ਼ ਹੁੰਦਾ ਹੈ ਕਿ ਪ੍ਰੋਬਲਮ ਹੈ ਕਿ ਨਹੀਂ ਹੈ। ਕੋਈ ਵੀ ਆਵੇ, ਹੁਣੇ ਸਾਹਮਣੇ ਕੋਈ ਵੀ ਆ ਸਕਦਾ, ਉਹਨੂੰ ਚੈੱਕ ਕਰਾਂਗੇ, ਨਾਲ ਦੀ ਨਾਲ ਉਹਦਾ ਕੈਲਸਟ੍ਰੋਲ ਦਾ ਪਤਾ ਲੱਗਦਾ ਕਿ ਕੈਲਸਟ੍ਰੋਲ ਵਧਿਆ ਹੋਇਆ, ਘਟਿਆ ਹੋਇਆ ਜਾਂ ਕੋਈ ਵੀ ਪ੍ਰੋਬਲਮ ਹੈ, ਨਾਲ ਦੀ ਨਾਲ ਡਾਇਗਨੋਜ਼ ਹੁੰਦੀ ਹੈ। ਹੁਣ ਇਸੇ ਤਰ੍ਹਾਂ ਸੱਜਾ ਹੱਥ ਹੈ, ਸੱਜੇ ਹੱਥ ਦੇ ਵਿੱਚ ਇਹ ਚੀਚੀ ਉਂਗਲ ਦੇ ਥੱਲੇ ਆਪਣੇ ਲੀਵਰ ਦਾ ਪੁਆਇੰਟ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਸਪਲੀਨ ਦਾ ਪੁਆਇੰਟ ਹੈ, ਗਰਦਨ ਦੇ ਸਾਡੇ ਪੁਆਇੰਟ ਨੇ। ਇਹਨਾਂ ਦੇ ਨਾਲ ਅਸੀਂ ਐਕੂਰੇਟ ਪ੍ਰੈਸ਼ਰ ਦੇ ਕੇ ਉਸਨੂੰ ਐਕਟਿਵ ਕਰ ਸਕਦੇ ਹਾਂ ਤੇ ਇੱਕ ਵਾਰ ਜੇ ਪਤਾ ਲੱਗ ਗਿਆ ਕਿ ਪ੍ਰੋਬਲਮ ਹੈਗੀ ਤਾਂ ਠੀਕ ਵੀ ਹੋਏਗਾ।
ਜੀ। ਹੂੰ ਤੇ ਬਾਕੀ
ਤੇ ਇਸੇ ਤਰ੍ਹਾਂ ਸਾਡੇ ਹੁਣ ਇਹ ਪੈਰਾਂ ਦੇ ਵਿੱਚ ਕਈ ਸੁੰਨਪਨ ਹੁੰਦਾ ਤੇ ਉਹਨੂੰ ਆਪਾਂ ਹੁਣ ਦੂਰ ਕਿਵੇਂ ਕਰੀਏ? ਕਈ ਵਾਰ ਕਿਸੇ ਦੇ ਘਰੇ ਕੋਈ ਨਹੀਂ ਹੁੰਦਾ ਪੈਰ ਦੱਬਣ ਵਾਲਾ, ਤਾਂ ਇਹ ਇੰਸਟਰੂਮੈਂਟ ਹੈ। ਇਹਨੂੰ ਜੇਕਰ ਆਪਾਂ ਫੁੱਟ ਰੋਲਰ ਨੂੰ ਥੱਲੇ ਰੱਖ ਕੇ ਇਹਦੇ ਉੱਪਰ ਰੋਲ ਕਰਦੇ ਹਾਂ ਤਾਂ ਉਹਨੂੰ ਐਕਟਿਵ ਵੀ ਕਰਦਾ ਔਰ ਪੈਰ ਦੇ ਸੁੰਨਪਨ ਨੂੰ ਦੂਰ ਕਰਦਾ। ਸ਼ੂਗਰ ਦੀ ਪ੍ਰੋਬਲਮ ਦੇ ਵਿੱਚ ਜ਼ਿਆਦਾ ਕਰਕੇ ਸੁੰਨਪਨ ਹੋ ਜਾਂਦਾ, ਉਹਨੂੰ ਵੀ ਦੂਰ ਕਰਦਾ, ਪਰ ਰੈਗੂਲਰ ਕਰਨ ਦੀ ਥੋੜ੍ਹੀ ਜ਼ਰੂਰਤ ਹੈਗੀ ਹੈ।
ਜ਼ਰੂਰ
ਇਸੇ ਤਰ੍ਹਾਂ ਹੀ ਇਹ ਬੋਲ ਹੈ, ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਕਿ ਸਾਡੇ ਨੂੰ ਬੀ ਪੀ ਦੀ ਪ੍ਰੋਬਲਮ ਹੈ, ਹਾਈ ਹੈ ਜਾਂ ਲੋ ਹੈ। ਹਾਈ ਦੇ ਵਿੱਚ ਵੀ ਇਸ ਨੂੰ ਯੂਜ਼ ਕਰ ਸਕਦੇ ਹਾਂ ਔਰ ਲੋ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ। ਕਰਨਾ ਕੀ ਆ, ਹਲਕਾ ਜਸਟ ਦੇਖੋ, ਜਿਵੇਂ ਹੁਣ ਬੋਲ ਹੁੰਦੀ ਆ, ਉਹ ਉਨਾ ਕੰਮ ਨਹੀਂ ਕਰਦੀ ਜਿੰਨਾ ਇਹ ਪੁਆਇੰਟ ਬਣੇ ਹੋਏ ਨੇ, ਇਹ ਪ੍ਰੈਸ਼ਰ ਇਹਦਾ ਕੰਮ ਕਰਦਾ ਹੈਗਾ। ਤਾਂ ਇਹ ਚੀਜ਼ ਕਰਦੇ ਹਾਂ, ਜਸਟ ਆਪਾਂ ਪੰਜ ਮਿੰਟ ਕਰਦੇ ਹਾਂ, ਨਾਲ ਦੀ ਨਾਲ ਇਹਨਾਂ ਦੇ ਰਿਜ਼ਲਟ ਆਉਂਦੇ ਨੇ। ਇਹ ਨਹੀਂ ਹੈ ਕਿ ਕੋਈ ਬਾਅਦ 'ਚ ਆਉਣਗੇ, ਉਦੋਂ ਹੀ ਰਿਜ਼ਲਟ ਆਉਂਦਾ ਅਤੇ ਹੈਲਪਫੁਲ ਨੇ। ਕੋਈ ਵੀ ਪ੍ਰੋਬਲਮ ਹੈ, ਉਹਦੇ ਵਿੱਚ ਹੈਲਪ ਕਰਦੀ ਹੈ। ਉਸੇ ਤਰ੍ਹਾਂ ਹੀ ਸਾਡੀ ਆਹ
ਮੈਂ
ਸਰਵਾਈਕਲ ਦੀ ਮੈਗਨੇਟ ਬੈਲਟ ਹੈ।
ਹੂੰ
ਇਹਦੇ 'ਚ ਆਹ ਦੇਖ ਲਓ ਤੁਹਾਡੇ ਸਾਹਮਣੇ ਜਿਹੜੇ ਹੈਗੇ ਨੇ ਚਾਰ ਇਹਦੇ ਵਿੱਚ ਮੈਗਨੇਟ ਲੱਗੇ ਹੋਏ ਨੇ ਅਤੇ ਇਹ ਸਾਡੇ ਸਰਵਾਈਕਲ ਦੇ ਸਪਾਈਨ ਦੇ ਉੱਤੇ ਆ ਲਗਾ ਕੇ ਸਿਰਫ ਇਸ ਨੂੰ ਲਗਾਉਣਾ ਦਸ ਤੋਂ ਪੰਦਰਾਂ ਮਿੰਟ ਅਤੇ ਇਹ ਆਪਣਾ ਕੰਮ ਸ਼ੁਰੂ ਕਰ ਦਿੰਦੇ ਆ। ਕਿਸ ਤਰ੍ਹਾਂ ਕੰਮ ਕਰਦਾ? ਹੁਣ ਸਾਡੇ ਸਰੀਰ ਦੇ ਵਿੱਚ ਨੈਚੁਰਲ ਮੈਗਨੇਟ ਹੈ। ਤੁਸੀਂ ਕਦੇ ਵੀ ਟੀ ਵੀ ਦੇ ਸਾਹਮਣੇ ਕਦੇ ਆਪਾਂ ਪਹਿਲਾਂ ਚਲੇ ਜਾਈਏ, ਹੁਣ ਤਾਂ ਐਲ ਸੀ ਡੀਆਂ ਆ ਗਈਆਂ, ਉੱਪਰ ਲੱਗੀਆਂ ਹੁੰਦੀਆਂ, ਤਾਂ ਆਪਾਂ ਟੀ ਵੀ ਦੇ ਸਾਹਮਣੇ ਜਾਂਦੇ ਸੀ ਜਾਂ ਰੇਡੀਓ ਨੂੰ ਹੱਥ ਲਾਉਂਦੇ ਸੀ ਤਾਂ ਉਹਦੀ ਫਰੀਕੁਐਂਸੀ ਵੱਧ ਜਾਂਦੀ ਸੀ ਜਾਂ ਟੀ ਵੀ ਆਪਣੇ ਵਾਲਾਂ ਨੂੰ ਖਿੱਚ ਲੈਂਦਾ ਸੀ।
ਹੂੰ ਹੂੰ
ਪਰ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਸਾਡੇ ਸਰੀਰ ਦੇ ਮੈਗਨੇਟ ਨੂੰ ਪੂਰਾ ਕਰਦੀਆਂ। ਜੇ ਘੱਟ ਹੈ ਤਾਂ ਉਹਨੂੰ ਵਧਾਉਂਦੀਆਂ, ਜੇ ਵੱਧ ਹੈ ਤਾਂ ਉਹਨੂੰ ਘਟਾਉਂਦੀਆਂ, ਕਿ ਉਹ ਨੈਗੇਟਿਵ ਔਰ ਪੋਜ਼ੀਟਿਵ ਦੋਵੇਂ ਪੋਲ ਹੈਗੇ ਨੇ ਇਸ ਦੇ ਵਿੱਚ। ਅਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਣੇ ਪਾਵਰ ਘਟੇਗੀ ਜਾਂ ਵਧੇਗੀ ਤਾਂ ਉਹਨੂੰ ਇਹ ਬਰਾਬਰ ਕਰਕੇ ਠੀਕ ਕਰੇਗੀ।
ਤੇ ਇਸੇ ਤਰ੍ਹਾਂ ਹੀ ਸਾਡੇ ਆ ਪੈਰਾਂ ਵਾਸਤੇ ਹੈ। ਜਿਵੇਂ ਹੁਣ ਪੈਰਾਂ ਦੀ ਪੂਰੀ ਫੁੱਲ ਬੋਡੀ ਦੀ ਪ੍ਰੋਬਲਮ ਹੈ, ਤਾਂ ਇਹਦੇ ਉੱਤੇ ਅਸੀਂ ਫੁੱਟ ਮੈਟ ਹੈ ਜਿਹੜਾ, ਇਹਦੇ ਉੱਤੇ ਅਸੀਂ ਪੈਰਾਂ ਨੂੰ ਰੱਖ ਕੇ ਉੱਪਰ ਨੀਚੇ ਕਰਕੇ ਪੰਜ ਕੁ ਮਿੰਟ ਕਰਦੇ ਹਾਂ ਤਾਂ ਫੁੱਲ ਡੇ ਦੀ ਸਾਨੂੰ ਹੈਲਪ ਕਰਦੀ ਹੈ।
ਤੇ ਇਹ ਸਰ?
ਤੇ ਜਿਵੇਂ ਹੁਣ ਇਹ ਬਾਂਸ ਦੀ ਬੋਤਲ ਹੈ, ਇਹ ਅਲੱਗ-ਅਲੱਗ ਤਰ੍ਹਾਂ ਦਾ ਬਾਂਸ ਹੁੰਦਾ, ਇੱਕ ਤਰ੍ਹਾਂ ਦਾ ਤਾਂ ਹੁੰਦਾ ਨਹੀਂ। ਤੇ ਉਹਨਾਂ 'ਚੋਂ ਇੱਕ ਸਪੈਸ਼ਲ ਬਾਂਸ ਹੈ ਜਿਸ ਤੋਂ ਲੈ ਕੇ ਅਸੀਂ ਇਹਦੀ ਬੋਤਲ ਬਣਾਈ ਹੈ ਤੇ ਇਹਦੇ ਵਿੱਚ ਅਸੀਂ ਪਾਣੀ ਰੱਖੀਏ ਤੇ ਤੁਹਾਨੂੰ ਪੰਜ ਮਿੰਟ ਬਾਅਦ ਹੀ ਜੇਕਰ ਪਿਲਾਈਏ ਤਾਂ ਤੁਹਾਨੂੰ ਪਤਾ ਲੱਗੇਗਾ, ਸਾਰਾ ਟੇਸਟ ਇਸ ਦਾ ਤੁਹਾਨੂੰ ਮਿਲੇਗਾ ਔਰ ਇਹ ਕੈਲਸਟ੍ਰੋਲ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦਾ। ਤੇ ਲਗਭਗ ਤੁਸੀਂ ਸਾਰੇ ਥਾਵਾਂ ਤੋਂ ਇਹਦਾ ਪਤਾ ਵੀ ਕਰ ਸਕਦੇ ਹੋ। ਨੈਚੁਰਲ ਚੀਜ਼ ਹੈ, ਇਹਦੇ 'ਚ ਕੋਈ ਮਿਲਾਵਟ ਨਹੀਂ ਹੋ ਸਕਦੀ।
ਹੂੰ
ਤੇ ਇਸੇ ਤਰ੍ਹਾਂ ਹੀ ਇਹ ਗਿਲਾਸ ਹੈ, ਇਹ ਜਾਮਣ ਦੀ ਲੱਕੜ ਦਾ ਗਿਲਾਸ ਹੈ। ਜਿਵੇਂ ਹੁਣ ਜਾਮਣ ਖਾਣ ਦੇ ਨਾਲ ਸ਼ੂਗਰ ਘਟਦੀ ਹੈ ਜਾਂ ਆਪਾਂ ਉਹਦੇ ਗਿਟਕਾਂ ਦਾ ਚੂਰਨ ਬਣਾ ਕੇ ਖਾਂਦੇ ਹਾਂ ਤਾਂ ਵੀ ਉਹ ਅਸਰ ਕਰਦਾ। ਉਸੇ ਤਰ੍ਹਾਂ ਹੀ ਜੇਕਰ ਅਸੀਂ ਜਾਮਣ ਦੀ ਲੱਕੜ ਦੇ ਗਿਲਾਸ ਵਿੱਚ ਪਾਣੀ ਰੱਖ ਕੇ ਪੀਂਦੇ ਹਾਂ ਤਾਂ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਕਰੇਗਾ ਇਹ।
ਹੂੰ
ਔਰ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ, ਬੱਚੇ ਵੀ ਪੀ ਸਕਦੇ ਆ, ਵੱਡੇ ਵੀ ਪੀ ਸਕਦੇ ਨੇ ਔਰ ਕੋਈ ਸਾਨੂੰ ਇਹਦੀ ਆਦਤ ਨਹੀਂ ਪਈ।
ਹੂੰ।
ਤੇ ਕਿਸੇ ਗ੍ਰੰਥ 'ਚੋਂ ਵੀ ਪੜ੍ਹ ਸਕਦੇ ਹਾਂ ਅਸੀਂ, ਉਹਦੇ 'ਚ ਫਿਰ ਉਹ ਪੂਰਾ ਡਿਟੇਲ ਦੱਸੀ ਹੋਏਗੀ ਕਿ ਹਾਂ, ਇਸ ਦਾ ਅਸੀਂ ਲਾਭ ਲੈ ਸਕਦੇ ਹਾਂ। ਹੋਰ ਇਹਦੇ ਬਾਰੇ ਕਾਫੀ ਕੁਛ ਹੈ, ਵੈਸੇ ਤਾਂ ਇਹ ਖਤਮ ਹੀ ਨਹੀਂ ਹੋਣਾ, ਜਿੰਨੇ ਮਰਜ਼ੀ ਪੁੱਛੀ ਜਾਓ, ਦੱਸੀ ਜਾਓ, ਮੈਂ ਦੱਸੀ ਜਾਣਾ ਕਿ ਮੇਰਾ ਘੱਟੋ ਘੱਟ ਪੱਚੀ ਕੁ ਸਾਲ ਦਾ ਤਜਰਬਾ ਹੈਗਾ ਇਹਦਾ ਟਰੀਟਮੈਂਟ ਕਰਨ ਦਾ, ਕੈਂਪਿੰਗ ਦਾ। ਔਰ ਹੁਣ ਜਿਵੇਂ ਆਪਾਂ ਕਹਿੰਦੇ ਹਾਂ ਕਿ ਸਾਡੇ ਅੱਖਾਂ ਦੀ ਰੋਸ਼ਨੀ ਘੱਟ ਗਈ ਹੈ ਜਾਂ ਕੀ ਹੋਇਆ, ਮੇਨ ਰੋਸ਼ਨੀ ਘਟਣ ਦਾ ਕਾਰਨ ਕੀ ਹੁੰਦਾ? ਸਾਡਾ ਬਲੱਡ ਦਾ ਫਲੋ ਜਿਹੜਾ ਹੈ ਘੱਟ ਜਾਂਦਾ ਸਾਈਡਾਂ ਤੋਂ। ਜੇ ਅਸੀਂ ਰੋਜ਼ ਵੀ ਰੂਟੀਨ 'ਚ ਹੀ ਕੋਈ ਘਰ 'ਚੋਂ ਹੀ ਮਸਾਜ ਕਰਦਾ ਰਹੇ ਨਾ ਰੋਜ਼, ਵੈਸੇ ਤਾਂ ਇੰਨਾ ਕੋਈ ਸੇਵਾ ਇੱਕ ਦੂਜੇ ਦੀ ਕਰਦਾ ਨਹੀਂ, ਠੀਕ ਹੈ ਜੀ, ਜੇ ਕਰਦਾ ਰਹੇ ਤਾਂ ਵੀ ਰੋਸ਼ਨੀ ਠੀਕ ਹੋ ਜਾਂਦੀ। ਤੇ ਸੌਖਾ ਤਰੀਕਾ ਇਹ ਹੈ ਕਿ ਇਹ ਮੈਗਨੇਟ ਲੱਗੇ ਹੋਏ ਐਨਕਾਂ ਹੈਗੀਆਂ, ਜੇਕਰ ਅਸੀਂ ਇਸ ਨੂੰ ਅੱਧਾ ਘੰਟਾ ਰੋਜ਼ ਲਗਾ ਕੇ ਰੱਖਦੇ ਹਾਂ ਤਾਂ ਇਹ ਬਲੱਡ ਦੇ ਸਰਕਲ ਨੂੰ ਸਾਡੇ ਅੱਖਾਂ ਦੇ ਆਸੇ-ਪਾਸੇ ਵਧਾ ਦਿੰਦਾ ਤੇ ਸਾਡੀ ਜਿਹੜੀ ਹੈਗੀ ਹੈ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਔਰ ਨੈਚੁਰਲ ਚੀਜ਼ ਹੈ, ਕੋਈ ਅਲੱਗ ਤੋਂ ਨਹੀਂ ਹੈ, ਕੋਈ ਇਸ ਦਾ ਸਾਈਡ ਇਫੈਕਟ ਨਹੀਂ ਹੈ ਤੇ ਇਹਨਾਂ ਦਾ ਲਾਭ ਤੁਹਾਨੂੰ ਹੋਣਾ ਹੀ ਹੋਣਾ। ਔਰ ਨੈਚੁਰਲ ਚੀਜ਼ ਹਮੇਸ਼ਾ ਨੁਕਸਾਨ ਤੁਹਾਨੂੰ ਕਦੇ ਨਹੀਂ ਕਰੇਗੀ, ਹਮੇਸ਼ਾ ਲਾਭ ਕਰੇਗੀ। ਤੇ ਜੇ ਕੁਝ ਹੋਰ ਪੁੱਛਣਾ ਚਾਹੁੰਦੇ ਹੋ ਤੁਸੀਂ ਦੱਸੋ, ਮੈਂ ਹੋਰ ਵੀ ਦੱਸ ਸਕਦਾ।
ਆਪਾਂ ਕਦੇ ਨਾ ਖੁੱਲ੍ਹਾ ਜਿਹਾ ਟਾਈਮ ਲੈ ਕੇ ਤੁਹਾਡੇ ਨਾਲ ਜ਼ਰੂਰ ਹੋਰ ਜੋ ਵੀ ਪ੍ਰੋਡਕਟ ਨੇ ਜੋ ਕਿ ਲੋਕਾਂ ਦੀ ਸਿਹਤ ਹੈਗੀ, ਉਹ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਠੀਕ ਰੱਖ ਸਕੀਏ ਨਾ ਜਨਤਾ ਨੂੰ, ਤੇ ਆਪਾਂ ਜ਼ਰੂਰ ਡਿਸਕਸ਼ਨ ਕਰਾਂਗੇ।
ਹਾਂਜੀ, ਠੀਕ,
ਤਾਂ ਡਾਕਟਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਦੇ ਅਮੁੱਲੇ ਜੋ ਐਕਸਪੀਰੀਅੰਸ ਤੇ ਉਹਦੇ ਬਾਰੇ ਜਾਣੂ ਕਰਵਾਇਆ। ਧੰਨਵਾਦ ਜੀ।
Welcome.
ਤੇ ਇਹ ਸਨ ਡਾਕਟਰ ਰਾਜੇਸ਼ ਜੀ, ਤੇ ਜਿਵੇਂ ਆਪਾਂ ਨੇ ਪਿੱਛੇ ਵੀ ਤੁਹਾਨੂੰ ਦਿਖਾਇਆ ਕੁਝ ਆਰਗੈਨਿਕ ਚੀਜ਼ਾਂ ਤੇ ਡਾਕਟਰ ਸਾਹਿਬ ਨਾਲ ਮਿਲਾਇਆ, ਇੱਦਾਂ ਹੀ ਆਪਾਂ ਤੁਹਾਨੂੰ ਅੱਗੇ ਵੀ ਹੋਰ ਜੋ ਬਹੁਮੁੱਲੇ ਜਾਣਕਾਰੀਆਂ ਉਹ ਦਿੰਦੇ ਰਹਾਂਗੇ ਤੇ ਅਸੀਂ ਆਪਦਾ ਸੋਸ਼ਲ ਵਰਕ ਜੋ ਕਰਦੇ ਆਂਗੇ ਤੇ ਉਹ ਕਰਦੇ ਰਹਾਂਗੇ। ਧੰਨਵਾਦ।